ਲਓ ਜੀ, ਪਹਿਲਾ ਮੀਂਹ ਪੈ ਰਿਹਾ ਹੌਲੀ ਹੌਲੀ, ਕਣੀ ਰਹੀ ਹੈ। ਸੱਟਾਂ ਲੱਗੀਆਂ ਹੋਈਆਂ। ਇੱਧਰ ਆਪਾਂ ਗੰਨਾ ਬੀਜਤਾ ਆ, Tubewell ਫਿੱਟ ਕਰਤਾ ਅੱਜ, ਜੁਗਾੜ ਬਣਾਤਾ ਵਧੀਆ। ਇਹ ਕਿੱਧਰ ਨੂੰ ਕਰਨਾ? ਭੈਣ ਦੀ ਇੱਥੇ ਕੀ? ਆਹ, ਉਹ ਸਾਡਾ ਟਰੈਕਟਰ, ਚੱਲ ਕੋਈ ਨਹੀਂ, ਆਉਣ ਦੇ ਉਹਨੂੰ। ਕਰਦੇ ਆਂ ਫਿਰ ਇੱਕ ਵਾਰੀ। ਜੁਗਾੜ ਬਣਾਤਾ ਜੀ Tubewell ਦਾ। ਚੱਲ ਦੌੜ ਕੇ ਫੜ ਲਿਆ ਯਾਰ, ਉਹ ਰੇਸ ਨਾਲ ਆਇਆ ਟੰਗੋਏ ਆ। ये हम हैं, ये हमारा Tubewell है और ये ਸਾਡੀ ਜ਼ਮੀਨ ਹੈ। ਠੀਕ ਹੈ ਜੀ, ਬਰਖਾ 'ਚ ਲੱਗੇ ਆਂ ਜੀ, बरखा पड़ रही है। ਅੱਜ ਬਹੁਤ ਵਧੀਆ ਮੌਸਮ ਹੈ ਜੀ, ਕਣੀ ਪੈ ਰਹੀ ਹੈ ਨਿੱਕੀ ਨਿੱਕੀ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ। Tubewell ਇੱਦਾਂ ਇੱਦਾਂ ਕਿਹੜੇ ਕਿਹੜੇ ਵੀਰ ਨੇ ਕੀਤਾ ਆ ਪੁਲੀ ਵਾਲਾ ਜੁਗਾੜ, ਕਮੈਂਟ ਕਰਕੇ ਦੱਸਿਓ। ਅਸੀਂ ਤੇ ਪਹਿਲੀ ਵਾਰ ਲਾਉਣ ਲੱਗੇ ਆਂ, ਟਰੈਕਟਰ ਵਾਲਾ ਜੁਗਾੜ ਕੀਤਾ ਆ। ਆਹ ਦੇਖੋ, ਟਰੈਕਟਰ ਨਾਲ ਪਾ ਕੇ ਘਰ ਨੂੰ ਲੈ ਜਾਓ। ਤੇ ਹੁਣ ਫਿੱਟ ਫੁੱਟ ਕਰਤਾ ਆ, ਥੋੜ੍ਹਾ ਜਿਹਾ ਕੰਮ ਰਹਿ ਗਿਆ, ਜੈਨ ਪਾਉਣਾ ਸੀ ਇੱਥੇ, ਚੇਤਾ ਭੁੱਲ ਗਿਆ, ਮੁੰਡਾ ਗਿਆ ਲੈਣ। ਇਹ ਜੀ ਗੰਨੇ ਦੀ ਬਿਜਾਈ ਕੀਤੀ ਆਪਾਂ। ਇੱਥੇ ਆਪਣੀ ਹੈਗੀ 2 ਕਿੱਲੇ ਪੈਲੀ। ਚਲੋ ਠੀਕ ਹੈ ਵੀਰੋ, ਚੰਗਾ ਜੀ, ਸਤਿ ਸ਼੍ਰੀ ਅਕਾਲ।